ਤੁਹਾਨੂੰ ਇਸ ਗੱਲ ਦਾ ਪਤਾ ਹੋਏਗਾ, ਦੋ ਹਜ਼ਾਰ ਬਾਰਾਂ ਦੇ ਵਿੱਚ ਜਦੋਂ ਟ੍ਰਿਪਲ ਪੀ ਬਣਾਈ ਸੀ ਮਨਪ੍ਰੀਤ ਬਾਦਲ ਨੇ, ਉਹਨੂੰ ਵੀ ਬੜਾ ਹੁੰਗਾਰਾ ਮਿਲਿਆ ਸੀ।
P P P.
ਤੇ ਬਕਾਇਦਾ ਤੌਰ ਤੇ ਭੀੜ ਤੰਤਰ ਕਦੀ ਵੋਟ ਤੰਤਰ 'ਚ ਤਬਦੀਲ ਨਹੀਂ ਹੁੰਦਾ। ਉਹ ਵੀ ਬੜੀ ਭੀੜ ਸੀ ਭਗਵੰਤ ਮਾਨ ਨੂੰ ਤੇ ਬਕਾਇਦਾ ਤੌਰ ਤੇ ਮਨਪ੍ਰੀਤ ਬਾਦਲ ਨੂੰ ਲੱਗਦਾ ਸੀ ਸਰਕਾਰ ਤੇ ਸਾਡੀ ਬਣਨੀ ਬਣਨੀ ਅੱਜ ਜੋ ਮਰਜ਼ੀ ਹੋ ਜਾਏ। ਤੇ ਵੋਟਾਂ ਕਿੰਨੀਆਂ ਪਈਆਂ ਸੀ? ਪੰਜ ਪਰਸੈਂਟ। ਲੇਕਿਨ ਉਸ ਭੀੜ ਦਾ ਤੇ ਇਸ ਭੀੜ ਦਾ ਫਰਕ ਆ। ਉਹ ਭੀੜ ਸਿਰਫ ਭੀੜ ਸੀਗੀ, ਇਹ ਭੀੜ ਨਹੀਂ, ਇਹ ਧਾਰਮਿਕ ਤੌਰ ਤੇ akal takhat ਨੂੰ ਜਿਹੜੀ ਆ ਸਮਰਪਿਤ ਲੋਕ ਨੇ ਉੱਥੇ ਆਏ, ਜਿਹੜੇ ਆਏ akal takhat ਦੇ ਨਾਂ ਤੇ ਆਏ ਆ। ਉਦਾਂ ਇਹ ਪੰਜ ਮੈਂਬਰੀ ਨੂੰ ਕਿਸੇ ਪੁੱਛਣਾ ਸੀ, ਕਿਸੇ ਨੇ ਪੁੱਛਣਾ। ਜੇ ਉਹ ਭੀੜ ਇਕੱਠੀ ਹੋ ਰਹੀ ਆ ਤੇ akal takhat ਦੇ ਨਾਂ ਤੇ ਹੋ ਰਹੀ ਆ, ਭਾਵੇਂ ਕੋਈ ਵਾਲ ਕਟਾਏ ਆ ਤੇ ਭਾਵੇਂ ਕਿਸੇ ਨੇ ਨਹੀਂ ਕਟਾਏ, ਜਿਹਦੇ ਨਾਂ ਵੀ ਸਿੰਘ ਲੈ ਜਿਹੜਾ ਸਿੱਖ ਪਰਿਵਾਰ ਦੇ ਵਿੱਚੋਂ, ਉਹਦੀ ਅੱਜ ਵੀ ਆਸਥਾ akal takhat ਤੇ ਹੈਗੀ। ਉਹ akal takhat ਦਾ ਓਨਾ ਹੀ ਸਤਿਕਾਰ ਕਰਦਾ ਜਿਹਦਾ ਜਿੰਨਾ ਇੱਕ ਗਿਆਨੀ ਕਰਦਾ, ਓਨਾ ਵੱਧ ਕਰਦਾ ਹੋਏਗਾ। ਇਸ ਕਰਕੇ ਜਿਸ ਤਰੀਕੇ ਨਾਲ ਇਸ ਜਿਹੜੀ ਪੰਜ ਮੈਂਬਰੀ ਕਮੇਟੀ ਆ, ਇਹਨਾਂ ਨੂੰ ਬਕਾਇਦਾ ਤੌਰ ਤੇ ਹੁੰਗਾਰਾ ਮਿਲ ਰਿਹਾ ਵਾ, ਉਹ ਲੋਕ ਜਿਹੜੇ ਇੱਕ ਦੂਜੇ ਨੂੰ ਵੇਖਣਾ ਨਹੀਂ ਚਾਹੁੰਦੇ ਉਹ ਇਕੱਠੇ ਇੱਕ ਮੰਚ ਤੇ ਆ ਗਏ ਸਿਰਫ akal takhat ਦੀ ਬਦੌਲਤ। ਸੁਰਜੀਤ ਸਿੰਘ ਲੱਕੜਾ, ਸੁਰਜੀਤ ਸਿੰਘ ਰਖੜਾ ਤੇ ਪ੍ਰੇਮ ਸਿੰਘ ਚੰਦੂ ਮਾਜਰਾ, ਇਹ ਕਦੀ ਵੀ ਇੱਕ ਮੰਚ ਤੇ ਇਕੱਠੇ ਨਹੀਂ ਸੀ ਹੋ ਸਕਦੇ, ਲੇਕਿਨ akal takhat ਦੀ ਇਸ ਪੰਜ ਮੈਂਬਰੀ ਕਮੇਟੀ ਨੇ ਤੇ akal takhat ਦੇ ਹੁਕਮਾਂ ਨੇ ਇਕੱਠੇ ਕਰਤਾ ਇਹਨਾਂ ਨੂੰ। ਸੁਰਜੀਤ ਸਿੰਘ ਬਰਨਾਲਾ ਧੜਾ, ਜਿਹਨੂੰ ਗਗਨਦੀਪ ਬਰਨਾਲਾ ਕਹਿੰਦੇ ਆ, ਪਰਮਿੰਦਰ ਸਿੰਘ ਢੀਂਡਸਾ, ਗੋਬਿੰਦ ਸਿੰਘ ਲੌਂਗੋਵਾਲ, ਇਹ ਵੀ ਕਦੀ ਇੱਕ ਮੰਚ ਤੇ ਇਕੱਠੇ ਨਹੀਂ ਹੋ ਸਕਦੇ। ਸੰਗਰੂਰ ਦੇ ਵਿੱਚ ਵੀ ਇੱਕ ਮੰਚ ਤੇ ਇਕੱਠੇ ਵੇਖੇ ਗਏ। ਇਹਦਾ ਮਤਲਬ ਵੀ ਲੀਡਰਸ਼ਿਪ ਜਿਹੜੀ ਆ ਉਹ ਸਾਰੀ ਇੱਕਦਮ ਇੱਕ ਮੰਚ ਤੇ ਇਕੱਠੀ ਹੋ ਰਹੀ ਆ। ਤੇ ਮੈਂ ਇੱਕ ਗੱਲ ਕਹੂੰਗਾ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦੇ ਸਾਥੀਆਂ ਨੂੰ ਵੀ ਜਿਸ ਤਰੀਕੇ ਨਾਲ ਭਰਤੀ ਰੈਲੀ ਇਹਨਾਂ ਇਹਨਾਂ ਦੀ ਹੋ ਰਹੀ ਆ, ਤੁਸੀਂ ਆਪਣੀ ਇੱਕ ਮੀਟਿੰਗ ਵਿਖਾ ਦਿਓ ਹੋਈ ਤੁਹਾਡੀ ਹੋਈ ਹੋਈ ਇੱਕ ਮੀਟਿੰਗ ਜਿਹੜੀ ਭਰਤੀ ਦੀ ਮੀਟਿੰਗ ਤੁਸੀਂ ਕੀਤੀ ਵਿਖਾ ਦਿਓ ਕਿਤੇ ਹੈਗੀ ਹੈ। ਤੁਸੀਂ ਜਿੰਨਾ ਮਰਜ਼ੀ ਦਾਅਵਾ ਕਰੀ ਜੋ, ਸੁਖਬੀਰ ਸਿੰਘ ਬਾਦਲ ਨੇ ਕਿਹਾ ਸੀ ਪੰਜਾਹ ਲੱਖ ਕਰਾਂਗੇ, ਡਾਕਟਰ ਚੀਮਾ ਨੇ ਕਿਹਾ ਸੀ ਪੈਂਤੀ ਲੱਖ ਕਰਾਂਗੇ, ਫਿਰ ਬੱਤੀ ਲੱਖ ਤੇ ਆ ਗਏ, ਹੁਣ ਬਾਈ ਲੱਖ ਤੇ ਆ ਗਏ। ਲੇਕਿਨ ਮੈਂ ਇਹ ਵੀ ਦੱਸ ਦਿਆਂ, ਅਜੇ ਵੀ ਦੋਵਾਂ ਧਿਰਾਂ ਦੇ ਵਿੱਚ ਕੁਝ ਸਾਂਝੇ ਬੰਦੇ ਜਿਹੜੇ ਕੋਸ਼ਿਸ਼ ਕਰ ਰਹੇ ਨੇ ਵੀ ਏਕਤਾ ਕਿਸੇ ਤਰੀਕੇ ਨਾਲ ਹੋ ਜਾਵੇ, ਪਰ ਏਕਤਾ ਦਾ ਇੱਕੋ ਹੀ ਤਰੀਕਾ ਵੀ ਸੁਖਬੀਰ ਸਿੰਘ ਬਾਦਲ ਆਪਣੀ ਪ੍ਰਧਾਨਗੀ ਦਾ ਜਿਹੜਾ ਵਾ ਰੱਟ ਉਹ ਤਿਆਗ ਦੇਵੇ, ਫਿਰ ਭਾਵੇਂ ਹੋ ਜਾਵੇ, ਅਦਰ ਕੋਈ ਗੱਲ ਨਹੀਂ ਹੈਗੀ।
ਲੇਕਿਨ ਲੋਕਾਂ ਦਾ ਉਤਸ਼ਾਹ ਬਹੁਤ ਆ। ਮੈਂ ਇਹ ਵੀ ਦੱਸ ਦਿਆਂ, ਜਿਹੜੀ ਪੰਜ ਮੈਂਬਰੀ ਕਮੇਟੀ ਵਾਲੇ ਨੇ ਉਹ ਇਸ ਤਰੀਕੇ ਨਾਲ ਪੇਸ਼ ਕਰ ਰਹੇ ਵੀ ਅਸੀਂ ਲੀਡਰ ਨਹੀਂ ਤੁਹਾਡੇ, ਅਸੀਂ ਤੁਹਾਡੇ ਲੀਡਰ ਨਹੀਂ ਹੈਗੇ, ਅਸੀਂ ਤੇ akal takhat ਦੇ ਸੇਵਾਦਾਰ ਬਣ ਕੇ ਤੁਹਾਡੀ ਕਚਹਿਰੀ ਚ ਆਏ ਅਸੀਂ। ਤੇ ਚਾਹੀਦਾ ਵੀ ਇਸੇ ਤਰੀਕੇ ਨਾਲ ਹੀ ਹੈ। ਜੇ ਲੀਡਰ ਬਣ ਕੇ ਆ ਗਏ ਤੇ ਸ਼ਾਇਦ ਫਿਰ ਲੋਕ ਸ਼ਾਇਦ ਐਕਸੈਪਟ ਨਾ ਕਰਨ ਉਹਨਾਂ ਨੂੰ। ਅੱਜ ਜਿਸ ਤਰੀਕੇ ਨਾਲ ਬੀਬੀ
ਸਤਵੰਤ ਕੌਰ
ਸਤਵੰਤ ਕੌਰ ਬੋਲੀ ਹੈ ਵੀ ਅੱਜ ਤੋਪਾਂ ਤੇ ਟੈਂਕਾਂ ਦਾ ਜ਼ਮਾਨਾ ਨਹੀਂ ਗਿਆ, ਅੱਜ ਬੁਲਟ ਦਾ ਨਹੀਂ ਬੈਲਟ ਦਾ ਜ਼ਮਾਨਾ ਵਾ। ਸਾਡੇ ਇੱਥੇ ਮਾਮਲਾ ਧਾਰਮਿਕ ਜਾਂ ਸਿਆਸੀ ਖੇਡ ਗਿਣਤੀ ਨਾਲ ਜਿੱਤੀ ਜਾਂਦੀ ਹੈ, ਜਿਸ ਤਰੀਕੇ ਨਾਲ ਗਿਣਤੀ ਮਿਲ ਰਹੀ ਹੈ। ਇਸ ਕਰਕੇ ਮੇਰਾ ਇੱਕ ਕਹਿਣ ਤੋਂ ਭਾਵ ਇਹ ਆ ਵੀ ਇਹਨਾਂ ਨੂੰ ਜਿਹੜਾ ਅੱਜ ਵੀ ਹੁੰਗਾਰਾ ਮਿਲਿਆ ਵਾ, ਜਿਹੜਾ ਕੱਲ੍ਹ ਹੁੰਗਾਰਾ ਮਿਲਿਆ, ਉਸ ਤੋਂ ਪਹਿਲਾਂ ਸੰਗਰੂਰ ਚ ਹੁੰਗਾਰਾ ਮਿਲਿਆ ਵਾ, ਉਹ ਹੁੰਗਾਰੇ ਬੜੇ ਵੱਡੇ ਨੇ। ਹੁਣ ਸ਼ਾਇਦ ਇਹ ਚਾਰ ਤਰੀਕ ਨੂੰ ਜਿਹੜਾ ਵਾ ਉਹ ਗੁਰਦਾਸਪੁਰ ਚ ਕਰ ਰਹੇ ਨੇ ਆਪਣੀ ਰੈਲੀ। ਹਾਲੀ ਦੁਆਬੇ ਦੇ ਵਿੱਚ ਤੇ ਮਾਝੇ ਤੇ ਸ਼ਾਇਦ ਇਹਨਾਂ ਨੂੰ ਹੁੰਗਾਰਾ ਨਾ ਮਿਲੇ, ਇੱਕ ਮਾਲਵੇ ਵਿੱਚ ਬਹੁਤ ਤਕੜਾ ਹੁੰਗਾਰਾ ਮਿਲ ਰਿਹਾ ਇਹਨਾਂ ਨੂੰ। ਤੇ ਮਾਲਵਾ ਇੱਕ ਇਹੋ ਜਿਹਾ ਵਾ ਜਿੱਥੇ ਸਤਾਹਠ ਸੀਟਾਂ ਨੇ ਵਿਧਾਨ ਸਭਾ ਦੀਆਂ, ਜਿਹੜਾ ਆਪਣੇ ਆਪ 'ਚ ਸਮਰੱਥ ਹੈ ਸਰਕਾਰ ਬਣਾਉਣ ਦੇ। ਤੇ ਅੱਜ ਵੀ ਇਹਨਾਂ ਜਿਹੜੇ ਇਕਬਾਲ ਸਿੰਘ ਝੁੰਦਾ ਨੇ ਜਿਹੜੀ ਗੱਲ ਕੀਤੀ ਆ, ਉਹਨਾਂ ਵੀ ਕਿਹਾ ਵੀ ਜਦੋਂ ਸਾਨੂੰ ਇਹਨਾਂ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਇੱਕ ਕਮੇਟੀ ਬਣਾਈ ਸੀਗੀ, ਝੁੰਦਾ ਕਮੇਟੀ, ਅਸੀਂ ਲੋਕਾਂ ਦੇ ਘਰ ਘਰ ਗਏ, ਅਸੀਂ ਸਮਰਥਕਾਂ ਕੋਲ, ਅਸੀਂ ਵਰਕਰਾਂ ਕੋਲ, ਇੱਕੋ ਹੀ ਗੱਲ ਉਹਨਾਂ ਕਹੀ ਵੀ ਲੀਡਰਸ਼ਿਪ ਚੇਂਜ ਕਰ ਦਿਓ, ਸਭ ਕੁਝ ਹੋ ਜਾਊਗਾ। ਜੇ ਲੀਡਰਸ਼ਿਪ ਚੇਂਜ ਨਾ ਕੀਤੀ ਤੇ ਜਿਹੜੇ ਤੁਹਾਡੇ ਹਾਲਾਤ ਨੇ ਇਹ ਤੋਂ ਵੀ ਮਾੜੇ ਹੋਣਗੇ। ਕਹਿੰਦਾ ਅਸੀਂ ਰਿਪੋਰਟ ਦਿੱਤੀ, ਰਿਪੋਰਟ ਦੇਣ ਤੋਂ ਬਾਅਦ ਕੋਈ ਕਾਰਵਾਈ ਨਹੀਂ ਹੋਈ। ਸੁਖਬੀਰ ਸਿੰਘ ਬਾਦਲ ਤੇ ਛੱਡਣ ਲਈ ਤਿਆਰ ਹੀ ਨਹੀਂ ਹੈਗੇ। ਦੂਸਰੀ ਚੀਜ਼, ਉਹਨਾਂ ਨੂੰ ਸਵਾਲ ਪੁੱਛਿਆ ਗਿਆ ਵੀ ਜਿਹੜੀ ਝੁੰਦਾ ਕਮੇਟੀ ਦੀ ਰਿਪੋਰਟ ਆ, ਕੀ ਤੁਸੀਂ ਜਨਤਕ ਕਰੋਗੇ? ਉਹਨਾਂ ਕਿਹਾ ਜੀ ਬਹੁਤ ਸਾਰੀ ਜਨਤਕ ਹੋ ਗਈ, ਹੁਣ ਅਸੀਂ ਆਪਸ ਵਿੱਚ ਵਿਚਾਰ ਚਰਚਾ ਕਰਾਂਗੇ, ਜਨਤਕ ਕਰ ਦੇਣੀ ਚਾਹੀਦੀ ਹੈ। ਅਸਲੀਅਤ ਕੀ ਹੈਗੀ ਇਹਦੀ? ਚੰਗੀ ਗੱਲ ਜੇ ਜਨਤਕ ਕਰ ਦੇਣ, ਉਹ ਵੀ ਇਹਨਾਂ ਦੇ ਫਾਇਦੇ 'ਚ ਗੱਲ ਜਾਊਗੀ। ਲੇਕਿਨ ਮੈਨੂੰ ਇਸ ਗੱਲ ਦੀ ਗੱਲ ਬੀਬੀ ਸਤਵੰਤ ਕੌਰ ਨੇ ਨਾ ਬਾਦਲ ਖਿਲਾਫ ਦੇ ਬੋਲੀ ਹੈ, ਬਾਦਲ ਪਰਿਵਾਰ ਦੇ ਖਿਲਾਫ ਬੋਲੀ, ਨਾ ਅਕਾਲੀ ਦਲ ਖਿਲਾਫ ਬੋਲੀ। ਉਹਨੇ ਇੱਕੋ ਹੀ ਗੱਲ ਕੀਤੀ ਹੈ akal takhat ਦੀ, ਆਪਣੇ ਦਾਦੇ ਦੀ ਗੱਲ ਕੀਤੀ ਹੈ, ਆਪਣੇ ਪਿਤਾ ਦੀ ਗੱਲ ਕੀਤੀ ਉਹਨੇ।
ਤੁਹਾਨੂੰ ਪਤਾ ਹੋਏਗਾ ਧਾਮੀ ਸਾਹਿਬ ਗਏ ਸੀ ਬੀਬੀ ਕੋਲੇ, ਬੀਬੀ ਜੀ ਮੈਂ ਅਸਤੀਫਾ ਦਿੱਤਾ ਇਸ ਕਮੇਟੀ ਤੋਂ, ਤੁਸੀਂ ਵੀ ਦੇ ਦਿਓ। ਕੋਈ ਨੋ, ਜਿਸ ਅਕਾਲ ਦੀ akal takhat ਦੀ ਅਜ਼ਮਤ ਖਾਤਰ ਮੇਰੇ ਬਾਪੂ ਦੀ, ਮੇਰੇ ਫਾਦਰ ਦੀ ਸ਼ਹਾਦਤ ਹੋਈ ਹੈ, ਮੈਂ ਉੱਥੋਂ ਅਸਤੀਫਾ ਨਹੀਂ ਦੇ ਸਕਦੀ। ਮੇਰੀ ਜਿਹੜੀ ਜ਼ਿੰਮੇਵਾਰੀ ਲਾਈ ਹੈ ਮੈਂ ਕਰ ਰਹੀ ਹਾਂ। ਉਹ ਜਦੋਂ ਕਿਸੇ ਮੀਟਿੰਗ 'ਚ ਸ਼ਾਮਲ ਹੁੰਦੀ ਆ, ਬਕਾਇਦਾ ਤੌਰ ਤੇ ਉੱਥੋਂ ਛੁੱਟੀ ਲੈ ਕੇ ਆਉਂਦੀ ਆ, ਉੱਦਾਂ ਸ਼ਾਮਲ ਨਹੀਂ ਹੁੰਦੀ। ਅੱਜ ਉਹਨੇ ਆਪਣਾ ਬੜਾ ਲੱਛੇਦਾਰ ਭਾਸ਼ਣ ਕੀਤਾ, ਬਹੁਤ ਸੋਹਣੀ ਸਪੀਚ ਸੀ ਬੀਬੀ ਦੀ ਵੀ ਕਿਸ ਤਰ੍ਹਾਂ ਉਹਨਾਂ ਦੇ ਦਾਦਾ ਜੀ ਸੰਤ ਕਰਤਾਰ ਸਿੰਘ ਭਿੰਡਰਾਂ ਵਾਲਿਆਂ ਨੇ, ਉਹਨਾਂ ਨੇ ਜਦੋਂ ਐਮਰਜੈਂਸੀ ਲੱਗੀ ਸੀ, ਅਕਾਲੀ ਚਲੇ ਗਏ ਸੀ, ਸਾਡੇ ਕੋਲ ਰਿਹਾ ਕੱਖ ਨਹੀਂ, ਸਾਡੇ ਕੋਲ ਪੰਜ ਬੰਦੇ ਨਹੀਂ ਇਕੱਠੇ ਹੁੰਦੇ, ਸਾਡੀ ਮਦਦ ਕਰੋ ਤੁਸੀਂ। ਤੇ ਉਦੋਂ ਉਹਨਾਂ ਨੇ ਸੈਂਤੀ ਨਗਰ ਕੀਰਤਨ ਪੰਜਾਬ 'ਚ ਪੂਰੇ ਕੱਢੇ ਸੀ ਤੇ ਲੋਕਾਂ ਨੂੰ ਲਾਮਬੰਦ ਕੀਤਾ ਸੀ, ਨਾਲੇ ਲੋਕਾਂ ਨੂੰ ਅੰਮ੍ਰਿਤਪਾਨ ਕਰਾਇਆ, ਗੁਰੂ ਗ੍ਰੰਥ ਤੇ ਗੁਰੂ ਪੰਥ ਨਾਲ ਜੋੜਿਆ ਤੇ ਨਾਲ ਕਿਹਾ ਵੀ ਅੰਮ੍ਰਿਤਸਰ ਮੋਰਚਾ ਲੱਗਾ ਤੇ ਮੋਰਚੇ ਦੇ ਵਿੱਚ ਕੇ ਸ਼ਾਮਲ ਹੋ, ਤੇ ਲੋਕ ਲੱਖਾਂ ਦੀ ਗਿਣਤੀ 'ਚ ਇੱਥੇ ਆ ਗਏ ਸੀ, ਜਿਹਨੂੰ ਵੇਖ ਕੇ ਸਰਕਾਰ ਘਬਰਾ ਗਈ ਸੀ ਤੇ ਫਿਰ ਉਹਨਾਂ ਨੂੰ ਐਮਰਜੈਂਸੀ ਹਟਾਉਣੀ ਪਈ ਸੀ। ਤੇ ਬੀਬੀ ਸਤਵੰਤ ਕੌਰ ਨੇ ਆਪਣੇ ਸ਼ਬਦ ਕਹੇ, ਮੈਂ ਆਪਣੇ ਕੋਲ ਨਹੀਂ ਕਹਿ ਰਿਹਾ, ਉਹਨੇ ਤੇ ਉਹ ਵੀ ਜ਼ਿਕਰ ਕੀਤਾ ਸੀਗਾ ਵੀ ਜਦੋਂ ਤਿੰਨ ਸੌ ਸਾਲਾ ਮਨਾਇਆ ਗਿਆ ਸੀ ਸ਼ਹੀਦੀ ਦਿਵਸ ਨੌਵੇਂ ਪਾਤਸ਼ਾਹ ਦਾ ਦਿੱਲੀ ਦੇ ਵਿੱਚ ਰਾਮਲੀਲਾ ਗਰਾਊਂਡ ਦੇ ਵਿੱਚ, ਉਦੋਂ ਵੀ ਉਹਨਾਂ ਬੜੀਆਂ ਖਰੀਆਂ ਖਰੀਆਂ ਸੁਣਾਇਆ ਸੀ ਦੇਸ਼ ਦੀ ਪ੍ਰਧਾਨ ਮੰਤਰੀ ਨੂੰ। ਉਹਦਾ ਇੱਕ ਇਨਸੀਡੈਂਟ ਮੈਂ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦਾ। ਇੰਦਰਾ ਗਾਂਧੀ ਬਤੌਰ ਪ੍ਰਧਾਨ ਮੰਤਰੀ ਸ਼ਾਮਲ ਹੋਈ ਆ, ਬੜੀ ਵੱਡੀ ਗਿਣਤੀ ਸਿੱਖ ਬੈਠੇ ਨੇ ਉੱਥੇ। ਸਟੇਜ ਤੋਂ ਕਹਿੰਦੀ ਜੇ ਮੈਨੂੰ ਪਤਾ ਹੁੰਦਾ ਤਾਂ ਮੈਂ ਘਰੋਂ ਦੂਰਬੀਨ ਲੈ ਕੇ ਆਉਂਦੀ ਨਾਲ ਵੇਖਣ ਵਾਸਤੇ। ਇੱਕ ਸੰਤ ਕਰਤਾਰ ਸਿੰਘ ਭਿੰਡਰਾਂ ਵਾਲੇ ਸੀ ਜਿਨ੍ਹਾਂ ਕਿਹਾ ਸੀ ਬੀਬੀ ਜੀ ਸਾਨੂੰ ਦੂਰਬੀਨ ਨਾਲ ਨਹੀਂ ਨੰਗੀ ਅੱਖ ਨਾਲ ਵੇਖਿਆ ਕਰੋ, ਦੇਸ਼ ਦੀ ਆਜ਼ਾਦੀ 'ਚ ਅਸੀਂ ਵੱਧ ਤੋਂ ਵੱਧ ਕੁਰਬਾਨੀਆਂ ਦਿੱਤੀਆਂ ਨੇ ਤੇ ਦੇਸ਼ ਦੇ ਵਿਕਾਸ ਵਿੱਚ ਸਭ ਤੋਂ ਵੱਧ ਯੋਗਦਾਨ ਅਸੀਂ ਪਾਇਆ। ਤੇ ਬੀਬੀ ਮੁਸਕਰਾ ਪਈ ਸੀ। ਸੰਤ ਸਿੰਘ ਮਸਕੀਨ ਆਪਣੀ ਇੱਕ ਕੈਸਟ 'ਚ ਕਹਿੰਦੇ ਆ, ਕਹਿੰਦੇ ਜੀ ਮੈਂ ਸੋਚਿਆ ਵੀ ਅੱਜ ਇਹ ਸਾਹ ਸ਼ਾਮਾਂ ਤੱਕ ਜੇਲ੍ਹ ਚੱਲ ਜੂਗਾ, ਲੇਕਿਨ ਬੀਬੀ ਮੁਸਕਰਾ ਕੇ ਚਲੀ ਗਈ, ਕੋਈ ਗੱਲ ਨਹੀਂ ਹੋਈ। ਇਸੇ ਤਰੀਕੇ ਨਾਲ ਸੈਂਤੀ ਨਗਰ ਕੀਰਤਨ ਜਦੋਂ ਚਾਰ ਬੰਦੇ ਇਕੱਠੇ ਹੋਣੇ, ਇੱਕ ਸੌ ਚੁਤਾਲੀ ਲੱਗੀ ਸੀਗੀ, ਲੇਕਿਨ ਉਹਨਾਂ ਨੇ ਫੇਰ ਵੀ ਪੰਜਾਬ ਦੇ ਨਗਰ ਕੀਰਤਨ ਕੱਢੇ ਤੇ ਲੋਕਾਂ ਨੂੰ ਨਾਲ ਜੋੜਿਆ ਤੇ ਇਹ ਮੋਰਚਾ ਕਾਮਯਾਬ ਕੀਤਾ ਸੀ। ਉਹਨੇ ਕਿਹਾ ਇਹ ਮੇਰੇ ਦਾਦੇ ਦੀ ਫਿਤਰਤ ਸੀ ਵੀ ਉਹ ਲੋਕ ਸੇਵਕ ਸਨ, ਉਹ ਪੰਥ ਦੇ ਸੇਵਕ ਸਨ।
ਇਸ ਕਰਕੇ ਕਹਿੰਦੀ ਮੈਂ ਕਿਸੇ ਦੇ ਖਿਲਾਫ ਨਹੀਂ, ਕੋਈ ਗੱਲ ਨਹੀਂ, ਮੇਰਾ ਤੇ ਇੱਕ ਨੁਕਾਤੀ ਪ੍ਰੋਗਰਾਮ ਵੀ ਜੋ akal takhat ਤੋਂ ਸਾਡੀ ਡਿਊਟੀ ਲੱਗੀ ਆ, ਜੋ akal takhat ਨੇ ਸਾਨੂੰ ਕਿਹਾ ਵਾ, ਜੋ ਆਦੇਸ਼ ਜਾਰੀ ਕੀਤੇ, ਅਸੀਂ ਉਹਨਾਂ ਨੂੰ ਇਨ ਬਿਨ ਲਾਗੂ ਕਰੀਏ।